ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਪੱਖੋ ਕਲਾਂ ਵਿਖੇ, ਜਿੱਥੇ ਪਰਜਾਪਤ ਸਤਨਾਮ ਸਿੰਘ ਦੀ ਬੇਟੀ ਖੁਸ਼ਪ੍ਰੀਤ ਕੌਰ, ਜਿਨ੍ਹਾਂ ਨੇ ਚਾਰ ਸੌ ਮੀਟਰ ਰੇਸ ਵਿੱਚ ਤਕਰੀਬਨ ਹੁਣ ਤੱਕ ਪੈਂਹਠ ਮੈਡਲ ਜਿੱਤ ਚੁੱਕੇ ਆ। ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਆਪਾਂ ਪਹੁੰਚਦੇ ਹਾਂ ਉਹਨਾਂ ਦੇ ਘਰ। ਇਹ ਆ ਪਿੰਡ ਪੱਖੋ ਕਲਾਂ ਦਾ, ਤੁਸੀਂ ਰਸਤਾ ਦੇਖੋ ਜੀ, ਕਿੰਨਾ ਚਿੱਕੜ ਹੋਇਆ ਵਾ। ਕਣਕ ਮੱਚੀ ਪਈ ਆ, ਤਰੀ ਕਰਨੀ ਆਏ ਪੱਖੋ ਕਲਾਂ। ਬੜੀ ਮੁਸ਼ਕਲ ਨਾਲ ਲੰਘੀ ਹੈ ਗੱਡੀ ਸਾਡੀ। ਆਪਾਂ ਆਏ ਆ ਜੀ ਅੱਜ ਪਿੰਡ ਪੱਖੋ ਕਲਾਂ ਵਿਖੇ, ਜਿੱਥੇ ਇੱਕ ਬਹੁਤ ਹੀ ਸਧਾਰਨ ਪਰਿਵਾਰ ਵਿੱਚੋਂ ਜੋ ਬੇਟੀ ਆ, ਉਹ ਚਾਰ ਸੌ ਮੀਟਰ ਰੇਸ ਵਿੱਚੋਂ ਬਹੁਤ ਵਧੀਆ ਉਹਨੇ ਪ੍ਰਾਪਤੀ ਕੀਤੀ ਆ ਤੇ ਸਕੂਲ ਵਿੱਚੋਂ ਵੀ ਜੋ ਹਾਜ਼ਰੀ ਉਹਦੀ ਸੌ ਪਰਸੈਂਟ ਰਹੀ ਆ। ਆਪਾਂ ਬੇਟੀ ਨਾਲ ਗੱਲਬਾਤ ਕਰਾਂਗੇ, ਕਿੰਨੇ ਇਨਾਮ ਹੁਣ ਤੱਕ ਉਹਨੇ ਜਿੱਤ ਲਏ ਤੇ ਕਿੱਥੇ ਕਿੱਥੇ ਖੇਡ ਕੇ ਆਏ ਆ। ਤੁਹਾਨੂੰ ਦਿਖਾਉਣੇ ਆਪਾਂ ਪਿੰਡ ਪੱਖੋ ਕਲਾਂ, ਬਾਈ ਸਤਨਾਮ ਸਿੰਘ ਦੀ ਬੇਟੀ ਆ ਤੇ ਤੁਹਾਨੂੰ ਦਿਖਾਉਣੇ ਆ ਬਹੁਤ ਹੀ ਸਧਾਰਨ ਪਰਿਵਾਰ ਦੇ ਵਿੱਚੋਂ। ਇਹ ਆ ਜੀ, ਆਪਾਂ ਪਹੁੰਚੇ ਹੁਣ ਬਾਈ ਸਤਨਾਮ ਸਿੰਘ ਦੇ ਘਰ। ਤੁਹਾਨੂੰ ਮਿਲਾਉਣੇ ਆਪਾਂ ਬੇਟੀ ਨਾਲ, ਜੋ ਗੇਮਾਂ ਵਿੱਚ ਚਾਰ ਸੌ ਮੀਟਰ ਰੇਸ ਦੇ ਵਿੱਚੋਂ ਬਹੁਤ ਵਧੀਆ ਉਹਨੇ ਇਨਾਮ ਜਿੱਤੇ ਆ। ਆਪਾਂ ਕਰਦੇ ਹਾਂ ਗੱਲਾਂ ਉਹਨਾਂ ਨਾਲ। ਅਹ ਬੇਟਾ, ਪਹਿਲਾਂ ਤਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਖੁਸ਼ਪ੍ਰੀਤ ਕੌਰ ਹੈ।
ਪਿੰਡ?
ਪੱਖੋ ਕਲਾਂ।
ਤੇ ਪਿਤਾ ਦਾ ਕੀ ਨਾਮ?
ਸਤਨਾਮ ਸਿੰਘ।
ਤੁਸੀਂ ਕਿਹੜੀ ਗੇਮ ਖੇਡ ਰਹੇ ਹੋ ਹੁਣ?
ਅਸੀਂ ਅੱਠ ਸੌ ਅੱਠ ਸੌ ਮੀਟਰ, ਪੰਦਰਾਂ ਸੌ ਮੀਟਰ ਮੇਨ ਮੇਨ ਇਵੈਂਟ, ਬਾਕੀ ਰਿਲੇ, ਇੱਕ ਰਿਲੇ ਚਾਰ ਗੁਣਾ ਚਾਰ ਸੌ ਮੀਟਰ ਰਿਲੇ।
ਠੀਕ ਆ, ਤੇ ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ ਹੁਣ?
ਗਿਆਰ੍ਹਵੀਂ ਚ ਹੀ।
ਗਿਆਰ੍ਹਵੀਂ ਚ, ਕਿੱਥੇ, ਪੱਖੋ ਕਲਾਂ ਹੀ?
ਹਾਂਜੀ।
ਠੀਕ ਆ, ਤੇ
ਪੜ੍ਹਾਈ ਦੇ ਨਾਲ ਨਾਲ ਫਿਰ ਜਦੋਂ ਤੁਸੀਂ ਗੇਮ ਖੇਡਦੇ ਹੋ, ਪੜ੍ਹਾਈ ਕਦੋਂ ਕਰਦੇ ਆ ਤੇ ਹਾਜ਼ਰੀ ਫੁੱਲ ਹੁੰਦੀ ਹੈ ਫਿਰ ਤੁਹਾਡੀ?
ਹਾਂਜੀ, ਹਾਜ਼ਰੀ ਸੌ ਪਰਸੈਂਟ।
ਸੌ ਪਰਸੈਂਟ ਵਾਲਾ ਉਹ ਉਧਰ ਰਹਿ ਗਿਆ।
ਫੁੱਲ ਅਟੈਂਡ।
ਫੁੱਲ ਅਟੈਂਡੈਂਸ, ਹਾਂ। ਠੀਕ ਹੈ, ਤੇ ਕਿੱਥੇ ਕਿੱਥੇ ਖੇਡੇ ਹੁਣ ਤੱਕ ਤੁਸੀਂ?
ਰਾਜ ਪੱਧਰੀ ਤੱਕ ਖੇਡੇ।
ਠੀਕ ਆ, ਤੇ ਕਿਹਨੇ ਕੀਤਾ ਪਹਿਲਾਂ ਖੇਡਣ ਵਾਸਤੇ?
ਸਾਡੇ ਸਰ ਗੁਰਸੇਵਕ ਗੁਰਸੇਵਕ ਸਿੰਘ ਨੇ।
ਤੇ ਘਰਦਿਆਂ ਦਾ ਕਿੰਨਾ ਕੁ ਯੋਗਦਾਨ ਆ ਵਿੱਚ ਤੁਹਾਡਾ?
ਪੂਰਾ ਪੂਰਾ ਯੋਗਦਾਨ।
ਪੂਰਾ ਸਹਿਯੋਗ ਕਰਦੇ ਆ?
ਹਾਂਜੀ।
ਸਵੇਰੇ ਟਾਈਮ ਨਾਲ ਉੱਠ ਖੜਦੇ ਆ? ਕਿੰਨੇ ਵਜੇ ਉੱਠਦੇ ਆ ਸਵੇਰੇ?
ਸਵੇਰੇ ਸਾਢੇ ਕੁ ਚਾਰ, ਸਵਾ ਚਾਰ।
ਗਰਾਊਂਡ ਜਾਂਦੇ ਹੁੰਦੇ ਆ?
ਹਾਂਜੀ।
ਕਿੰਨੇ ਵਜੇ ਗਰਾਊਂਡ ਜਾਂਦੇ ਆ?
ਹਾਂ, ਵਰਕ ਦੇ ਹਿਸਾਬ ਨਾਲ ਕਦੇ ਚਾਰ ਵਜੇ ਜਾਂ ਫਿਰ ਕਦੇ ਪੰਜ ਵਜੇ।
ਸ਼ਾਮ ਨੂੰ ਵੀ ਜਾਂਦੇ ਆ ਕਿ ਸਵੇਰੇ ਵੇਲੇ ਜਾਂਦੇ ਆ?
ਸ਼ਾਮ ਨੂੰ ਵੀ, ਸਵੇਰੇ ਵੀ।
ਤੇ
ਕਿੰਨਵੀਂ ਕਲਾਸ ਦੇ ਵਿੱਚੋਂ ਤੁਸੀਂ ਖੇਡਣ ਲੱਗੇ ਸੀ?
ਅੱਠਵੀਂ ਤੋਂ ਸ਼ੁਰੂ ਕੀਤੀ ਸੀ ਲੋਕਡਾਊਨ ਤੋਂ ਬਾਅਦ।
ਆ ਜਿਹੜਾ ਢੇਰ ਸਾਰੇ ਮੈਡਲਾਂ ਨੂੰ ਮੈਡਲ ਵੀ ਦਿਖਾਉਣਾ, ਇਹ ਇਹ ਕਿੰਨੇ ਸਮੇਂ ਵਿੱਚ ਇਕੱਠੇ ਕਰ ਲਏ?
ਇਹ ਦੋ ਦੋ ਤਿੰਨ ਸਾਲ ਤੱਕ ਇਹ ਮੇਰੀ ਮਿਹਨਤ ਦਾ ਨਤੀਜਾ ਹੈ।
ਜਿੱਤੇ ਤੁਸੀਂ?
ਠੀਕ ਹੈ, ਤੇ ਅੱਗੇ ਕੀ ਬਣਨਾ ਚਾਹੁੰਦੇ ਹੁਣ ਤੁਸੀਂ ਗੇਮ ਚੋਂ?
ਅੱਗੇ ਹੁਣ ਤਾਂ ਸਟਰੀਮ ਤਾਂ ਗਿਆ ਨਾਨ ਮੈਡੀਕਲ ਰੱਖਿਆ, ਬਾਕੀ ਜੇ ਪੋਸਟ ਕੋਈ ਨਿਕਲ ਗਈ, ਨਹੀਂ ਪੋਸਟ ਨਹੀਂ, ਇੰਜੀਨੀਅਰ।
ਠੀਕ ਹੈ, ਬਹੁਤ ਵਧੀਆ ਪੁੱਤ, ਜਿਹੜੀ ਤੁਸੀਂ ਮਿਹਨਤ ਕੀਤੀ ਹੈ ਨੀ, ਮਾਂ ਪਿਓ ਦਾ ਨਾਂ ਰੋਸ਼ਨ ਕੀਤਾ, ਅੱਗੇ ਵੀ ਤੁਸੀਂ ਹੋਰ ਮਿਹਨਤ ਕਰੋ। ਫੋਨ ਵੱਲ ਕਿੰਨਾ ਕੁ ਧਿਆਨ ਦਿੰਦੇ ਆ?
ਫੋਨ ਦੇਖਦੇ ਹੀ।
ਫੋਨ ਘੱਟ ਦੇਖਣਾ।
ਠੀਕ।
ਹਾਂ, ਤੇ ਪੜ੍ਹਾਈ ਵੱਲ ਵੀ ਧਿਆਨ ਦੇਣਾ ਉਹਦਾ ਤੇ ਗੇਮ ਵੱਲ ਵੀ ਦੇਣਾ।
ਠੀਕ।
ਠੀਕ ਹੈ ਪੁੱਤ, ਸ਼ਾਬਾਸ਼।
ਠੀਕ।
ਮਾਤਾ ਜੀ, ਤੁਹਾਡੀ ਪੋਤੀ ਗੇਮਾਂ ਖੇਡਦੀ ਆ?
ਹਾਂਜੀ।
ਰੇਸਾਂ ਦੇ ਵਿੱਚ ਰੇਸਾਂ ਜਿੱਤ ਕੇ ਲਿਆਈ ਆ, ਤੁਹਾਨੂੰ ਕਿੰਨੀ ਖੁਸ਼ੀ ਹੁੰਦੀ ਹੈ?
ਬਹੁਤ ਖੁਸ਼ੀ ਹੁੰਦੀ ਹੈ ਬਈ, ਝੱਲੀ ਨਹੀਂ ਜਾਂਦੀ ਹੈ, ਵਾਧੂ ਖੁਸ਼ੀ ਹੁੰਦੀ ਹੈ।
ਤੇ ਤ- ਪੂਰੀ ਮਿਹਨਤ ਕਰਦੀ ਆ ਗੁੜੀਆ?
ਹਾਂ, ਪੂਰੀ ਕਰਦੀ ਹੈ ਜੀ ਪੂਰੀ।
ਸਵੇਰੇ ਸੰਦੇਹਾ ਉੱਠਦੀ ਹੈ ਕਹਿੰਦੇ?
ਹਾਂ, ਸੰਦੇਹਾ ਉੱਠਦੀ ਹੈ ਪੂਰੀ, ਕਿਤੇ ਤਿੰਨ ਵਜੇ, ਕਿਤੇ ਚਾਰ ਵਜੇ ਸੰਦੇਹਾ ਉੱਠਦੀ ਹੈ।
ਹਾਂਜੀ।
ਗਰਾਊਂਡ 'ਚ ਵੀ ਜਾਂਦੀ ਹੈ?
ਹਾਂਜੀ ਹਾਂਜੀ ਹਾਂ, ਦੋਨੇ ਟਾਈਮ ਜਾਂਦੀ ਹੈ ਹੱਥ ਨੇ ਤੜਕੇ।
ਤੇ ਸਕੂਲ ਵਾਲੇ ਪੂਰਾ ਸਾਥ ਦਿੰਦੇ ਆ ਨਾ?
ਹਾਂ ਹਾਂ, ਪੂਰਾ ਦਿੰਦੇ ਨੇ।
ਹੋਰ ਕੀ ਕਹਿਣਾ ਚਾਹੋਗੇ ਬੇਬੇ?
ਹੈ?
ਹੋਰ ਕੀ ਕਹਿਣਾ ਚਾਹੋਗੇ?
ਬਸ ਉਹ ਤਾਂ ਵੀ ਖੁਸ਼ੀ ਹੈ ਭਾਈ।
ਹਾਂ।
ਮਹਾਰਾਜ ਧੰਨਵਾਦ ਇਹਨਾਂ ਨੂੰ ਉਹ ਕਰੇ ਇਹ ਦੂਜਾ ਤਰੱਕੀ ਦੂਜਾ ਦੇ ਦੇਵੇ ਮਾਲਕ।
ਤਰੱਕੀਆਂ ਬਖਸ਼ਣ। ਹਾਂਜੀ ਹਾਂਜੀ, ਮਾਂ ਪਿਓ ਨੂੰ ਤਾਂ ਖੁਸ਼ੀ ਹੁੰਦੀ ਹੈ ਜੀ।
ਹਾਂ ਹਾਂਜੀ, ਹੁੰਦੀ ਹੈ ਭਾਈ।
ਹਾਂਜੀ।
ਪਿਓ ਦਾਦੇ ਦਾ ਨਾਮ ਉੱਚਾ ਹੁੰਦਾ ਭਾਈ।
ਹਾਂਜੀ ਹਾਂਜੀ, ਇਹ ਤਾਂ ਹੈ। ਠੀਕ ਹੈ ਮਾਤਾ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਹ ਤੁਹਾਡੀ ਬੇਟੀ ਨੇ ਚਾਰ ਸੌ ਮੀਟਰ ਰੇਸ 'ਚ ਕਈ ਮੈਡਲ ਜਿੱਤਿਆ ਨੇ।
ਹਾਂਜੀ, ਹਾਂਜੀ।
ਕਿੰਨੀ ਕੁ ਖੁਸ਼ੀ ਹੁੰਦੀ ਜਦੋਂ ਬੱਚੀ ਮੈਡਲ ਲੈ ਕੇ ਆਉਂਦੀ?
ਬਹੁਤ ਜ਼ਿਆਦਾ ਜੀ, ਕੋਈ ਖੁਸ਼ੀ ਦਾ ਅੰਤ ਨਹੀਂ ਜੀ।
ਹਾਂਜੀ।
ਜਦੋਂ ਬੱਚਾ ਮੰਨ ਲਓ ਮਿਹਨਤ ਕਰਕੇ ਘਰ ਦੇ ਵਿੱਚ ਆਉਂਦਾ, ਸਾਨੂੰ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ।
ਠੀਕ ਹੈ।
ਹਾਂਜੀ।
ਤੇ ਤੁਹਾਡਾ ਵੀ ਇਹਦੇ ਵਿੱਚ ਯੋਗਦਾਨ ਆ ਤੇ ਸਕੂਲ ਵਾਲੇ ਮਤਲਬ ਟੀਚਰ ਸਾਹਿਬਾਨ ਦਾ ਵੀ ਕਿੰਨਾ ਕੁ ਯੋਗਦਾਨ ਆ ਉਹਦੇ ਵਿੱਚ?
ਸਾਡਾ ਵੀ ਸਹਿਯੋਗ ਇਹ ਹੈ ਜੀ, ਬੱਚੇ ਨੂੰ ਅਸੀਂ ਅ, ਕੋਈ ਘਰ ਵੱਲੋਂ ਕੋਈ ਰੋਕ ਨਹੀਂ ਹੈਗੀ ਬੱਚੇ ਨੂੰ ਵੀ ਚੰਗੇ ਥਾਂ 'ਚ ਮੰਨ ਲਓ ਜਾਓ, ਖੇਡੋ, ਆਪਣੀ ਜ਼ਿੰਦਗੀ ਨੂੰ ਕੋਈ ਚੰਗੀਆਂ ਮੰਜ਼ਿਲਾਂ ਵੱਲ ਲੈ ਕੇ ਜਾਓ।
ਹਾਂਜੀ। ਹਾਂਜੀ।
ਤੇ ਬਾਕੀ ਸ- ਸਕੂਲ ਦਾ ਜਿਹੜਾ ਸਹਿਯੋਗ ਹੈ, ਉਹ ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਹਾਂਜੀ।
ਸਕੂਲ ਦੇ ਵੱਲੋਂ ਕੋਚ ਸਪੈਸ਼ਲ ਜੀ, ਗਰਾਊਂਡ ਬਹੁਤ ਵਧੀਆ ਤਿਆਰ ਕਰਕੇ ਦਿੱਤਾ ਬੱਚਿਆਂ ਵਾਸਤੇ ਜੀ।
ਠੀਕ ਹੈ। ਠੀਕ ਹੈ।
ਤੇ ਮੰਨ ਲਓ ਪੰਜਾਬ ਸਰਕਾਰ ਵੱਲੋਂ ਜਿਹੜੀ ਖੁਰਾਕ ਹੈ, ਉਹ ਵੀ ਆਉਂਦੀ ਟਾਈਮ ਸਿਰ ਜੀ।
ਹੂੰ।
ਤੇ ਬਾਕੀ ਸਕੂਲ ਵੱਲੋਂ ਪੱਚੀ ਪਰਸੈਂਟ ਬੱਚਿਆਂ ਨੂੰ ਫੀਸ ਵੀ ਮਾਫ ਜਾਣੀ ਕਿ ਰੱਖੀ ਹੋਈ ਹੈ ਜੀ।
ਹੂੰ।
ਜਿਵੇਂ ਬੇਟੀ ਨੂੰ ਜੀ ਮੀਤ ਹੇਅਰ ਨੇ ਸਨਮਾਨਿਤ ਕੀਤਾ ਜੀ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਹਾਂਜੀ ਹਾਂਜੀ। ਉਹਦੇ ਬਾਰੇ ਬਹੁਤ ਵਧੀਆ ਮਹਿਸੂਸ ਹੋਇਆ ਸਾਨੂੰ, ਕਿਉਂਕਿ ਇਹ ਮੰਨ ਲਓ ਜਿਹੜਾ ਮੌਕੇ ਦੇ ਮੌਜੂਦਾ ਮੰਤਰੀ ਸੀਗੇ ਜੀ, ਸਿੱਖਿਆ ਮੰਤਰੀ ਉਸ ਟਾਈਮ ਦੇ, ਉਹਨਾਂ ਦੇ ਨਾਲ ਜਦੋਂ ਅਸੀਂ ਸਨਮਾਨਿਤ ਕਰਿਆ, ਸਾਨੂੰ ਬਹੁਤ ਮਾਣ ਮਹਿਸੂਸ ਹੋਇਆ ਜੀ, ਕਿਉਂਕਿ ਅਸੀਂ ਇੱਥੇ ਤੱਕ ਮਤਲਬ ਕਾਬਲ ਹੈ ਨਹੀਂ ਸੀਗੇ, ਬੱਚੇ ਦੀ ਮਿਹਨਤ ਕਰ- ਕਰਕੇ ਜਾਣੀ ਕਿ ਅਸੀਂ ਸਟੇਜ ਤੇ ਸਨਮਾਨਿਤ ਹੋਣ ਦੇ ਯੋਗ ਹੋਏ ਹਾਂ ਜੀ।
ਹਾਂਜੀ। ਹੂੰ। ਹਾਂਜੀ। ਤੇ ਅੱਗੇ ਕੀ ਸੋਚਿਆ ਵੀ ਬੱਚੀ ਨੂੰ ਤੁਸੀਂ ਬਾਹਰ ਭੇਜਣਾ ਜਾਂ ਇੱਥੇ ਹੀ ਪੜ੍ਹਾਉਣਾ?
ਅੱਗੇ ਬਾਰੇ ਜੀ ਦੇਖੋ, ਬੱਚੇ ਨੂੰ ਪਹਿਲ ਦੇ ਆਧਾਰ ਤੇ ਆਪਾਂ ਇਹ ਕਿਹਾ ਵੀ ਇੱਥੇ ਮਿਹਨਤ ਕਰਕੇ ਜੇ ਆਪਣੇ ਇੱਥੇ ਸੈੱਟ ਹੁੰਦਾ ਬੱਚਾ ਕੋਈ, ਮੰਨ ਲਓ ਆਪਣੇ ਮੁਕਾਮ ਤੇ ਪਹੁੰਚਦਾ, ਸਭ ਤੋਂ ਵਧੀਆ ਗੱਲ ਹੈ ਜੀ।
ਹੂੰ। ਹੂੰ।
ਕੋਸ਼ਿਸ਼ ਇੱਥੇ ਹੀ ਹੈ ਵੀ ਕੋਈ ਆਪਦੇ ਮੰਨ ਲਓ ਉਹਨਾਂ ਦੀ ਜਿਹੜੀ ਮਿਹਨਤ ਹੈ, ਉਹ ਮਿਹਨਤ ਮਿਹਨਤ ਦਾ ਮੁੱਲ ਪੈ ਜੇ ਉਹਨਾਂ ਦਾ, ਕੋਈ ਇੱਥੇ ਨੌਕਰੀ ਵਗੈਰਾ ਕੋਈ ਮਿਲਦੀ ਹੈ ਚੰਗੀ, ਤਾਂ ਇੱਥੇ ਕੋਸ਼ਿਸ਼ ਸੌ ਪਰਸੈਂਟ ਇੱਥੇ ਹੀ ਹੈ ਜੀ।
ਹੂੰ। ਠੀਕ ਹੈ।
ਬਾਕੀ ਜੇ ਕੋਈ ਦੇਖਾਂਗੇ ਬਾਅਦ 'ਚ ਜੇ ਕੋਈ ਬਣੂਗਾ ਜੀ ਇਸ ਤਰ੍ਹਾਂ।
ਠੀਕ ਹੈ ਜੀ, ਧੰਨਵਾਦ।